Babushahi times ਸਭ ਦਾ ਸਵਾਗਤ ਹੈ। ਮੈਂ baljitballi, ਐਡੀਟਰ babushahi network. ਬੜੀ ਇੱਕ ਚਰਚਿਤ ਖਬਰ ਹੈਗੀ ਹੈ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦੇ ਗੱਠਜੋੜ ਬਾਰੇ ਪਿਛਲੇ ਦਿਨਾਂ 'ਚ ਕੁਝ ਸਵਾਲ ਉੱਠੇ ਸੀ, ਸ਼ੰਕੇ ਉੱਠੇ ਸੀ ਤੇ ਹੁਣ ਇੱਕ ਉਹਦੇ ਬਾਰੇ ਸਪਸ਼ਟੀਕਰਨ ਆਇਆ ਜਾਂ ਇਹ ਕਹਿ ਲਓ ਕਿ ਨਵਾਂ ਪਹਿਲੂ ਸਾਹਮਣੇ ਆਇਆ। ਤੇ ਸਾਡੇ ਨਾਲ ਨੇ ਸ਼ਾਇਦ Jasbir Singh Garhi, ਜਿਹੜੇ ਕਿ ਬਹੁਜਨ ਸਮਾਜ ਪਾਰਟੀ punjab ਦੇ ਪ੍ਰਧਾਨ ਨੇ। ਉਹ 2 ਦਿਨ ਪਹਿਲਾਂ ਮਾਇਆਵਤੀ ਜੀ ਨੂੰ ਮਿਲ ਕੇ ਆਏ ਨੇ ਤੇ ਉਹਨਾਂ ਨੇ ਇਸ ਗੱਠਜੋੜ ਬਾਰੇ ਕੁਝ ਪ੍ਰਗਟਾਵੇ ਕੀਤੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਸਵੀਰ ਜੀ, ਸਵਾਗਤ ਹੈ।
ਧੰਨਵਾਦ ਜੀ।
ਤੁਸੀਂ ਆਪਣੀ ਸ਼ੇਅਰ ਵੀ ਕੀਤੇ ਆ ਵਿਚਾਰ ਕਿ ਮਾਇਆਵਤੀ ਜੀ ਨੂੰ ਤੁਸੀਂ ਮਿਲ ਕੇ ਆਏ ਹੋ, ਜਿਹੜੇ ਤੁਹਾਡੇ ਕੌਮੀ ਪ੍ਰਧਾਨ ਨੇ, ਤੇ ਗੱਠਜੋੜ ਬਾਰੇ ਹੁਣ ਲੇਟੈਸਟ ਕੀ ਹੈ, ਕੀ ਹਦਾਇਤ ਆ ਉਹਨਾਂ ਦੀ?
ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਜੀ ਦਾ ਇਹ ਸਪਸ਼ਟ ਨਿਰਦੇਸ਼ ਹੈ ਕਿ ਬਹੁਜਨ ਸਮਾਜ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਲੋਕ ਸਭਾ ਚੋਣਾਂ ਵਿੱਚ ਵੀ ਜਾਰੀ ਰਹੇਗਾ।
ਜੀ, ਜੀ।
ਬਹੁਜਨ ਸਮਾਜ ਪਾਰਟੀ ਵੱਲੋਂ ਇਸ ਗੱਠਜੋੜ ਦੇ ਉੱਤੇ ਕੋਈ ਵੀ ਆਂਚ ਨਹੀਂ ਆਉਣ ਦਿੱਤੀ ਜਾਏਗੀ।
ਜੀ ਜੀ, ਉਹਨਾਂ ਦਾ ਇਹ ਨਿਰਦੇਸ਼ ਹੈ ਜੀ।
ਜੀ
ਪਰ ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਇਸ ਸਾਲ ਦੇ ਵਿੱਚ, ਉਹਦੇ 'ਚ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਜਾਰੀ ਰਹੇਗਾ। ਇਹਦਾ ਮਤਲਬ ਸਪਸ਼ਟ ਇਹ ਮਤਲਬ ਹੈ ਇਹਦਾ, ਹੈ ਜੀ।
ਜੀ।
ਤੇ ਕਿਉਂਕਿ ਪਿਛਲੀ ਤਾਂ ਜਿਹੜੀ ਵਿਧਾਨ ਸਭਾ ਚੋਣ ਦੇ ਵਿੱਚ ਇਹ ਗੱਠਜੋੜ ਸੀਗਾ ਤੇ ਹੁਣ ਇਹ ਲੋਕ ਸਭਾ ਚੋਣ 'ਚ ਵੀ ਜਾਰੀ ਰਹੇਗਾ।
ਜੀ।
ਤੇ ਪਿਛਲੇ ਦਿਨਾਂ 'ਚ ਤੁਸੀਂ ਇੱਕ ਜਿਹੜੇ ਤੁਹਾਡੀ ਬੜੀ ਚਰਚਾ ਹੋਈ ਸੀ ਸਟੇਟਮੈਂਟ ਵੀ ਦੋ ਘਰਾਂ ਦਾ ਜਿਹੜਾ ਪ੍ਰਾਹੁਣਾ ਹੈ ਉਹ ਭੁੱਖਾ ਰਹਿੰਦਾ ਹੈ, ਉਹ ਇਸ਼ਾਰਾ ਕਿਸ ਵੱਲ ਸੀਗਾ ਉਹ?
ਬਹੁਜਨ ਸਮਾਜ ਪਾਰਟੀ punjab ਦੇ ਵਿੱਚ ਜਿਸ ਤਰੀਕੇ ਨਾਲ ਲੱਗੀ ਹੋਈ ਆ, 2024 ਸਾਡੀਆਂ ਬਰੂਹਾਂ ਤੇ ਖੜਾ ਆ, ਉਹ ਬਿਆਨ ਉਸੇ ਸੰਦਰਭ 'ਚ ਸੀਗਾ ਕਿ ਜੇਕਰ ਕਾਂਗਰਸ ਦਾ ਗੱਠਜੋੜ ਔਰ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਆ ਤਾਂ ਆਪਸੀ ਕੋਆਰਡੀਨੇਸ਼ਨ, ਆਪਸੀ ਤਾਲਮੇਲ ਦੇ ਨਾਲ ਜਿਹੜਾ ਆ ਉਹਨੂੰ ਆਪਾਂ ਅੱਗੇ ਵਧਾ ਸਕਦੇ ਹਾਂ ਗੱਠਜੋੜ ਨੂੰ। ਜੇਕਰ ਮਨ ਦੇ ਵਿੱਚ ਦੋ ਘਰਾਂ ਦਾ ਪ੍ਰਾਹੁਣਾ ਬਣਨ ਦੀ ਚਾਹਤ ਹੋਵੇ ਤਾਂ ਕਈ ਵਾਰੀ ਦੋਹਾਂ ਘਰਾਂ ਚੋਂ ਆਦਮੀ ਭੁੱਖਾ ਰਹਿ ਜਾਂਦਾ ਆ।
ਨਹੀਂ, ਉਹ ਮੇਰੀ ਸਟੇਟਮੈਂਟ ਨਹੀਂ ਸੀ, ਮੇਰੀ 3 ਕਰੋੜ ਪੰਜਾਬੀਆਂ ਦੇ ਵਿਚਾਰਾਂ ਦੀ ਤਰਜਮਾਨੀ ਸੀ।
ਅੱਛਾ, ਠੀਕ ਹੈ।
ਪੰਜਾਬ ਦੇ ਲੋਕ, ਪੰਜਾਬ ਦਾ ਮੀਡੀਆ ਇਦਾਂ ਦੀ ਸੋਚ ਰੱਖ ਰਿਹਾ ਸੀ ਜਿਹੜੀ ਮੇਰੇ ਵੱਲੋਂ ਪ੍ਰਗਟ ਕੀਤੀ ਗਈ।
ਜੀ।
ਲੇਕਿਨ ਹੁਣ ਬਹੁਜਨ ਸਮਾਜ ਪਾਰਟੀ ਨੇ ਇਹ ਸਪਸ਼ਟ ਕਰ ਦਿੱਤਾ ਆ ਕਿ ਜੇ ਪ੍ਰਾਹੁਣਾ ਸਾਡੇ ਘਰ 'ਚ ਹੀ ਆਏਗਾ ਤੇ ਪ੍ਰਾਹੁਣਾ ਭੁੱਖਾ ਨਹੀਂ ਰਹੇਗਾ।
ਹਾਂਜੀ, ਠੀਕ ਹੈ, ਠੀਕ ਹੈ। ਫਿਰ ਖੂਬ ਸੇਵਾ ਹੋਈ ਹੋਏਗੀ ਉਹਦੀ, ਹੈ ਜੀ?
ਬਿਲਕੁਲ।
ਹਾਂ, ਚਲੋ ਸਿਆਸੀ ਜਿਹੜੇ ਉਹਦੇ ਅਰਥ ਜਿਹੜੇ ਆ ਨਾ, ਉਹ ਇਸ ਤਰ੍ਹਾਂ ਹੀ ਕੱਢੇ ਗਏ ਸੀ ਜਿਵੇਂ ਉਹਦੇ ਵੀ ਇਹ ਹੁੰਦਾ ਲੱਗਿਆ ਸੀ ਜਿਵੇਂ ਕੋਈ ਫਰਕ ਪੈ ਰਿਹਾ ਜਾਂ ਕੋਈ ਉਹਦੇ 'ਚ ਜਿਵੇਂ ਕਹਿ ਲਓ ਵੀ ਦਰਾੜ ਆ ਰਹੀ ਹੈ ਜਾਂ ਤਰੇੜ ਪੈ ਰਹੀ ਹੈ ਕਾਲਾ, ਇਸ ਤਰ੍ਹਾਂ ਦਾ ਪ੍ਰਭਾਵ ਬਣਦਾ ਜਾ ਰਿਹਾ ਸੀਗਾ।
ਨਹੀਂ, ਉਹ ਪ੍ਰਭਾਵ ਵੀ 3 ਕਰੋੜ ਪੰਜਾਬੀਆਂ ਦੇ ਵਿੱਚ ਮੀਡੀਆ ਨੇ ਡਿਵੈਲਪ ਕਰ ਦਿੱਤਾ ਸੀ।
ਜੀ।
ਤੇ ਅਸੀਂ ਤਾਂ ਸਿਰਫ ਉਹ 3 ਕਰੋੜ ਪੰਜਾਬੀਆਂ ਦੇ ਵਿਚਾਰ ਨੂੰ ਜਿਹੜਾ ਪ੍ਰਗਟ ਕੀਤਾ ਸੀ, ਔਰ ਅਸੀਂ ਇਸ ਫਿਕਰਮੰਦੀ 'ਚ ਸੀਗੇ ਕਿ ਮਿੱਤਰ ਦੋਸਤ ਜਿਹੜੇ ਆ ਹਮੇਸ਼ਾ ਹੀ ਖੁਸ਼ਹਾਲ ਰਹਿਣ, ਰੱਜੇ ਪੁੱਜੇ ਰਹਿਣ, ਉਹ ਕਦੀ ਵੀ ਭੁੱਖੇ ਨਾ ਰਹਿਣ।
ਜੀ ਜੀ। ਤੇ ਇਹਦੇ 'ਚ ਜਿਹੜੀ ਕੋਈ ਸੀਟਾਂ ਦੀ ਜਿਹੜੀ ਵੰਡ ਹੈਗੀ, ਇੱਕ ਤਾਂ ਇਹ ਸਵਾਲ ਹੈ ਮੇਰੇ ਸੀਟਾਂ ਦੀ, ਦੂਜਾ ਇਹ ਹੈ ਕਿ ਜੇਕਰ ਅਕਾਲੀ ਦਲ ਦਾ ਬੀਜੇਪੀ ਨਾਲ ਗੱਠਜੋੜ ਹੁੰਦਾ ਹੈ ਤੇ ਉਹ ਵੀ ਚਰਚਾ ਚੱਲ ਰਹੀ ਹੈ, ਉਸ ਬਹੁਤ ਉਹਦੇ ਬਾਰੇ ਕਿੰਤੂ ਪਰੰਤੂ ਹੋ ਰਹੇ ਨੇ, ਕੋਈ ਸੰਭਾਵਨਾਵਾਂ ਵੀ ਲਾਈਆਂ ਜਾ ਰਹੀਆਂ ਨੇ, ਤੇ ਉਹਦਾ ਕੋਈ ਸੰਭਾਵਨਾ ਕੀ ਲੱਗਦੀ ਪਹਿਲਾਂ ਤੁਹਾਨੂੰ ਇਹ ਦੱਸੋ, ਫਿਰ ਜੇ ਉਹ ਹੋ ਜਾਂਦਾ ਤਾਂ ਫਿਰ ਉਹਦਾ ਰਿਲੇਸ਼ਨ ਕੀ ਬਣੇਗਾ ਇਸ ਗੱਠਜੋੜ ਨਾਲ?
ਬਹੁਜਨ ਸਮਾਜ ਪਾਰਟੀ ਦੀ ਸੀਟਾਂ ਦੀ ਵੰਡ ਦਾ ਜਿਹੜਾ ਮਾਮਲਾ ਆ, ਇਹ ਵੀ ਸਪਸ਼ਟ ਨਿਰਦੇਸ਼ ਇਸ ਮੀਟਿੰਗ ਦੇ ਵਿੱਚੋਂ ਭੈਣ ਕੁਮਾਰੀ ਮਾਇਆਵਤੀ ਜੀ ਨੇ ਦਿੱਤਾ ਆ ਕਿ ਇਹਦਾ ਜਿਹੜਾ ਵੰਡ ਦਾ ਜਿਹੜਾ ਪੱਧਰ ਵਾ ਉਹ ਹਾਈ ਕਮਾਂਡ ਲੈਵਲ ਤੇ ਹੋਏਗਾ।
ਠੀਕ ਹੈ, ਠੀਕ ਹੈ।
ਉਹਦੇ ਵਿੱਚ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ, ਨੈਸ਼ਨਲ ਪ੍ਰੈਜ਼ੀਡੈਂਟ ਬਹੁਜਨ ਸਮਾਜ ਪਾਰਟੀ, ਤੇ ਸ਼੍ਰੋਮਣੀ ਅਕਾਲੀ ਦਲ ਦੇ ਨੈਸ਼ਨਲ ਪ੍ਰੈਜ਼ੀਡੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪਸ ਦੇ ਵਿੱਚ ਉਹ ਜੋ ਵੀ ਫੈਸਲਾ ਕਰਨਗੇ, ਔਰ ਭੈਣ ਕੁਮਾਰੀ ਮਾਇਆਵਤੀ ਜੀ ਦਾ ਸਾਨੂੰ ਕੋਈ ਹੁਕਮ ਆਇਆ, ਪੰਜਾਬ ਯੂਨਿਟ ਉਹਨੂੰ ਲਾਗੂ ਕਰੇਗੀ।
ਜੀ। ਠੀਕ ਹੈ।
ਜਿਹੜਾ ਬਹੁਜਨ ਸਮਾਜ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਸੇ ਹੋਰ ਤੀਸਰੀ ਪਾਰਟੀ ਦੇ ਸ਼ਾਮਲ ਹੋਣ ਦੀ ਗੱਲ ਹੈ, ਇਹਦਾ ਫੈਸਲਾ ਵੀ ਹਾਈ ਕਮਾਂਡ ਪੱਧਰ ਤੇ ਆਉਣਾ ਆ।
ਹਾਂ, ਹਾਂਜੀ, ਜੀ।
ਜੋ ਭੈਣ ਜੀ ਫੈਸਲਾ ਦੇਣਗੇ ਉਹ ਇੰਪਲੀਮੈਂਟ ਕੀਤਾ ਜਾਏਗਾ।
ਜੀ। ਤੇ ਬਾਕੀ ਮੁਲਕ ਦੇ ਵਿੱਚ ਬਾਕੀ ਥਾਂ ਜਿਹੜੀ ਬੀਐਸਪੀ ਹੈ ਉਹ ਇਕੱਲਿਆਂ ਚੋਣ ਲੜ ਰਹੀ ਹੈ?
ਦੇਖੋ, ਮੈਂ ਤਾਂ ਛੋਟਾ ਜਿਹਾ ਬੰਦਾ ਆ, ਸਾਈਕਲ ਤੇ ਘੁੰਮਣ ਵਾਲਾ, ਮੈਨੂੰ ਐਡੀਆਂ ਵੱਡੀਆਂ, ਕਿਉਂਕਿ ਮੇਰੇ ਲਈ ਤਾਂ ਸ਼ੰਭੂ ਬਾਰਡਰ ਟੱਪਣਾ ਹੀ ਬਹੁਤ ਔਖਾ ਆ ਸਾਈਕਲ ਵਾਲੇ ਬੰਦੇ ਲਈ, ਔਰ ਮੈਂ ਛੋਟਾ ਜਿਹਾ ਵਰਕਰ ਹਾਂ ਪਾਰਟੀ ਦਾ।
ਜੀ।
ਤੁਹਾਡੀ ਗੱਲ ਔਰ ਸਵਾਲ ਬਹੁਤ ਵੱਡਾ ਆ, ਇਹ ਤਾਂ ਫੈਸਲਾ ਤਾਂ ਵੱਡੇ ਲੋਕ ਹੀ ਕਰ ਸਕਦੇ ਆ।
ਹੂੰ ਹੂੰ। ਪਰ ਉਹਨਾਂ ਨੇ ਨੂੰ ਪਿਛਲੇ ਹਫ਼ਤੇ ਅਨਾਉਂਸਮੈਂਟ ਇਹ ਕੀਤੀ ਸੀ ਕੁਝ ਦਿਨ ਪਹਿਲਾਂ ਕਿ ਅਸੀਂ ਇਕੱਲਿਆਂ ਲੜਾਂਗੇ।
ਉਹਦੇ ਚ ਜੋ ਮੈਂ ਪ੍ਰੈਸ ਨੋਟ ਦੇ ਵਿੱਚ ਸਪਸ਼ਟ ਲਿਖਿਆ ਆ ਕਿ ਇੰਡੀਆ ਗਠਬੰਧਨ ਔਰ ਐਨਡੀਏ ਗਠਬੰਧਨ, ਉਹਦੇ ਚ ਬਸਪਾ ਸ਼ਾਮਲ ਨਹੀਂ ਹੋਈ।
ਨਹੀਂ ਹੋਏਗੀ। ਅੱਛਾ, ਉਹ ਤਾਂ ਕਲੀਅਰ ਹੀ ਹੈ, ਸਪਸ਼ਟ ਹੈ। ਕਿਤੇ ਉਹ ਕਿਉਂਕਿ ਅਕਾਲੀ ਦਲ ਵੀ ਉਹਦੇ ਚ ਹੈ ਨਹੀਂ, ਅਕਾਲੀ ਦਲ ਵੀ ਦੋਵਾਂ ਚੋਂ ਹੈ ਨਹੀਂ ਨਾ ਕਿਸੇ ਚ।
ਹਾਂ।
ਹਾਂ, ਇਹ ਵੀ ਗੱਲ ਇਹਦਾ ਤੁਹਾਡੇ ਨਾਲ ਇਹ।
Thank you, thank you ਬੱਲੀ ਭਾਈ।
ਅੱਛਾ ਜੀ, ਚਲ ਮਿਹਰਬਾਨੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।